ਇਸ ਨਦੀ ਦੇ ਕਾਰਨ ਹੀ Guru Gobind Singh Ji ਦਾ ਪਰਿਵਾਰ ਜਿਹੜਾ ਵਿਛੜਿਆ, ਕਿਉਂਕਿ ਉਹਨਾਂ ਦਿਨਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਜਿਵੇਂ ਤੁਹਾਨੂੰ ਪਿਛਲੇ ਬਲੌਗ 'ਚ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਦਰਸ਼ਨ ਕਰਵਾਏ ਸੀਗੇ ਤੇ ਪਿਛਲੀ ਵੀਡੀਓ the and ਆਪਾਂ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ ਵਿਖੇ ਕੀਤਾ ਸੀਗਾ। ਪਿਛਲੀ ਵੀਡੀਓ 'ਚ ਜਿਵੇਂ ਮੈਂ ਦੱਸਿਆ ਸੀ, ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਦੇ ਉੱਪਰ, ਜਿਨ੍ਹਾਂ ਰਾਹਾਂ ਤੋਂ Mata Gujri Ji ਤੇ Chhote Sahibzade ਫਤਿਹਗੜ੍ਹ ਸਾਹਿਬ ਪਹੁੰਚੇ ਸੀਗੇ, ਉਹ ਮਾਰਗ ਤੇ ਆਪਾਂ ਸਫ਼ਰ ਕਰ ਰਹੇ ਹਾਂ। ਤੇ ਹੁਣ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ। ਅਨੰਦਪੁਰ ਸਾਹਿਬ ਤੋਂ ਜਦੋਂ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ ਪਰਿਵਾਰ ਸਮੇਤ, ਤਾਂ ਉਸ ਤੋਂ ਬਾਅਦ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚੱਲ ਪਏ, ਯਾਨੀ ਕਿ ਸਰਸਾ ਨਦੀ ਦੇ ਕੰਢੇ ਆ ਕੇ ਉਹਨਾਂ ਤੇ ਮੁਗਲ ਫੌਜਾਂ ਨੇ ਹਮਲਾ ਕੀਤਾ ਸੀ, ਸਰਸਾ ਨਦੀ ਵੱਲ ਨੂੰ ਚੱਲ ਪਏ। ਹੁਣ ਇਸ ਟਾਈਮ ਆਪਾਂ ਅਨੰਦਪੁਰ ਸਾਹਿਬ ਤੋਂ ਜਿਹੜਾ ਰੋਪੜ ਨੂੰ ਰੋਡ ਜਾਂਦਾ ਉਹਦੇ ਤੇ ਆ, ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਦੱਸਦੇ ਹਾਂ ਕਿ ਕਿਸ ਤਰ੍ਹਾਂ ਪਰਿਵਾਰ ਦਾ ਵਿਛੋੜਾ ਪਿਆ ਤੇ ਕੀ ਸੀ ਉਹ ਸਾਰਾ ਇਤਿਹਾਸ। ਤੇ ਜਿਹੜੀਆਂ ਮੁਗਲ ਫੌਜਾਂ ਸੀ, ਜਦੋਂ ਗੁਰੂ ਜੀ ਨੇ ਕਿਲ੍ਹਾ ਛੱਡਿਆ ਤਾਂ ਉਦੋਂ ਤੋਂ ਹੀ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਜਿਹੜੀਆਂ ਫੌਜਾਂ ਸੀ ਉਹ ਗੁਰੂ ਸਾਹਿਬ ਦਾ ਪਿੱਛਾ ਕਰ ਰਹੀਆਂ ਸੀਗੀਆਂ। ਚੱਲਦੇ ਹਾਂ ਆਪਾਂ ਇੱਥੋਂ ਤੇ ਤਕਰੀਬਨ 15 ਕੁ ਕਿਲੋਮੀਟਰ ਇੱਥੋਂ ਹੈਗਾ ਗੁਰਦੁਆਰਾ ਸ਼੍ਰੀ Privar Vichhora ਸਾਹਿਬ। ਅਨੰਦਪੁਰ ਸਾਹਿਬ ਤੋਂ ਆਪਾਂ 10 ਕੁ ਕਿਲੋਮੀਟਰ ਅੱਗੇ ਆਏ ਹਾਂ। ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ ਨੇੜੇ ਤੇ ਇੱਧਰ ਹੈਗਾ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ Privar Vichhora ਸਾਹਿਬ। ਤੇ ਇਹ ਚੱਲਦਾ ਰੋਡ ਅਨੰਦਪੁਰ ਸਾਹਿਬ ਤੋਂ ਜਿਹੜਾ ਰੋਪੜ ਨੂੰ ਜਾਂਦਾ, ਤੇ ਇੱਧਰ ਹੈ ਸ਼੍ਰੀ ਅਨੰਦਪੁਰ ਸਾਹਿਬ ਤੇ ਇੱਧਰਲੇ ਵਾਲੇ ਪਾਸੇ ਹੈਗਾ ਰੋਪੜ। ਤੇ ਇਹ ਗੁਰਦੁਆਰਾ ਸਾਹਿਬ ਵੱਡੇ ਰੋਡ ਤੋਂ ਥੋੜ੍ਹਾ ਜਿਹਾ ਹਟਵੇਂ ਨੇ, 1 ਕਿਲੋਮੀਟਰ ਜਿਹੜਾ ਗੇਟ ਬਣਿਆ ਹੋਇਆ, ਤੇ ਇਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ। ਹੁਣ ਆਪਾਂ ਇੱਧਰ ਨੂੰ ਮੁੜਾਂਗੇ। ਇੱਥੋਂ ਵੱਡੇ ਰੋਡ ਤੋਂ 1 ਕਿਲੋਮੀਟਰ ਹਟਵੇਂ ਨੇ ਗੁਰਦੁਆਰਾ ਸਾਹਿਬ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਦਿਖਾਵਾਂਗੇ ਤੁਹਾਨੂੰ ਸਰਸਾ ਨਦੀ। ਸਰਸਾ ਨਦੀ ਇਸ ਤੋਂ ਅੱਗੇ ਵਾਲੇ ਪਾਸੇ ਨੂੰ ਹੈ ਜਾ ਕੇ, ਥੋੜ੍ਹਾ ਜਿਹਾ ਅੱਗੇ ਵਾਲੇ ਪਾਸੇ ਨੂੰ ਰੋਪੜ ਵੱਲ ਨੂੰ ਜਾ ਕੇ, ਤੇ ਉੱਥੇ ਸਰਸਾ ਨਦੀ ਹੈ ਤੇ ਇਹ ਸਰਸਾ ਨਦੀ ਦੇ ਕੰਢੇ ਹੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਐਵੇਂ ਦਾ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ ਅਤੇ ਇਸ ਦੇ ਨੀਚੋਂ ਦੀ ਆਪਾਂ ਲੰਘ ਕੇ ਪਹੁੰਚਾਂਗੇ ਗੁਰਦੁਆਰਾ ਸ਼੍ਰੀ Privar Vichhora ਸਾਹਿਬ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ Privar Vichhora ਸਾਹਿਬ ਵਿਖੇ, ਅਤੇ ਇਹ ਸੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ।
ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਵਿਖੇ ਤੇ ਇਹ ਗੁਰਦੁਆਰਾ ਸਾਹਿਬ ਬਹੁਤ ਉੱਚੀ ਜਗ੍ਹਾ ਬਣੇ ਹੋਏ ਨੇ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ। ਤੇ ਮੋਟਰਸਾਈਕਲ ਇੱਧਰ ਪਾਰਕਿੰਗ ਚ ਲਾਤਾ, ਸਾਹਮਣੇ ਪਾਰਕਿੰਗ ਬਣੀ ਹੋਈ ਹੈ ਤੇ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰਨ ਆਈਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ। ਚੱਲਦੇ ਹਾਂ ਆਪਾਂ ਅੰਦਰ, ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਸਾਰਾ ਦੱਸਦੇ ਹਾਂ ਇਤਿਹਾਸ। ਤੇ ਆਹ ਹੈਗਾ ਸੀਗਾ ਗੁਰਦੁਆਰਾ ਸਾਹਿਬ ਦਾ ਮੇਨ ਰਸਤਾ, ਇੱਥੋਂ ਦੀ ਆਪਾਂ ਐਂਟਰੀ ਕੀਤੀ ਹੈ। ਤੇ ਸਾਹਮਣੇ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ, ਉਹ ਦਿਖਾਉਂਦੇ ਆ ਜਾ ਕੇ। ਇਸ ਬੋਰਡ ਤੇ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖ ਕੇ ਦੱਸਿਆ ਗਿਆ ਜੀ। ਗੁਰਦੁਆਰਾ Privar Vichhora ਸਾਹਿਬ, ਇਸ ਤੇ ਦੱਸਿਆ ਗਿਆ ਲਿਖ ਕੇ ਕਿ ਇਸ ਪਵਿੱਤਰ ਸਥਾਨ ਤੇ ਸ੍ਰੀ Guru Gobind Singh Ji ਤੇ ਪਰਿਵਾਰ ਤੇ ਹੋਰ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪੁੱਜੇ ਸੀ। ਅੰਮ੍ਰਿਤ ਵੇਲੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਇਸ ਸਥਾਨ ਤੇ, ਉਦੋਂ ਹੀ ਬਾਈ ਧਾਰ ਤੇ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਬੋਲ ਦਿੱਤਾ ਤੇ ਇਸ ਜਗ੍ਹਾ ਆ ਕੇ ਹਮਲਾ ਕਰ ਦਿੱਤਾ ਸੀਗਾ ਜੀ ਗੁਰੂ ਸਾਹਿਬ ਤੇ ਹੋਰ ਸਿੰਘਾਂ ਉੱਪਰ। ਉਹਨਾਂ ਨੇ ਜਿਹੜੀਆਂ ਕਸਮਾਂ ਚੱਕੀਆਂ ਸੀ ਉਹ ਝੂਠੀਆਂ ਕਸਮਾਂ ਸੀ, ਉਹ ਕਸਮਾਂ ਤੋੜ ਕੇ ਇਸ ਸਥਾਨ 'ਤੇ ਆ ਕੇ ਹਮਲਾ ਕਰ ਦਿੱਤਾ। ਇਸ ਧਰਮ ਯੁੱਧ ਵਿੱਚ ਭਾਈ ਊਦੇ ਸਿੰਘ ਜੀ ਤੇ ਅਨੇਕਾਂ ਸਿੰਘਾਂ ਸਮੇਤ ਸ਼ਹੀਦੀ ਪਾ ਗਏ ਤੇ ਇਸ ਸਥਾਨ 'ਤੇ ਹੀ Guru Gobind Singh Ji ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀਗਾ ਤੇ ਪਰਿਵਾਰ ਇਸ ਸਥਾਨ ਤੋਂ ਵਿਛੜ ਗਿਆ ਸੀਗਾ। Guru Gobind Singh Ji ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ Chhote Sahibzade ਤੇ Mata Gujri Ji ਇਸ ਸਥਾਨ ਤੋਂ ਸਰਹੰਦ ਵਾਲੇ ਪਾਸੇ ਨੂੰ ਚਲੇ ਗਏ ਸੀ। ਇਸ ਸਥਾਨ 'ਤੇ ਜਿਵੇਂ ਆਪਾਂ ਸਾਰਾ ਇਤਿਹਾਸ ਪੜ੍ਹਿਆ, ਮੁਗਲਾਂ ਨੇ Guru Gobind Singh Ji ਦੇ ਪਰਿਵਾਰ ਅਤੇ ਹੋਰ ਸਿੰਘਾਂ ਦੇ ਉੱਪਰ ਹਮਲਾ ਕਰ ਦਿੱਤਾ ਸੀਗਾ ਤੇ ਇਸ ਸਥਾਨ ਤੋਂ Guru Gobind Singh Ji ਅਤੇ ਉਹਨਾਂ ਦਾ ਪਰਿਵਾਰ ਵਿਛੜ ਗਿਆ ਸੀਗਾ, ਅਲੱਗ-ਅਲੱਗ ਹੋ ਗਏ ਸੀਗੇ ਤੇ Chhote Sahibzade ਤੇ Mata Gujri Ji ਉਹ ਸਰਹੰਦ ਵਾਲੇ ਪਾਸੇ ਨੂੰ ਚਲੇ ਗਏ ਸੀਗੇ। ਜਿਸ ਦਿਨ ਇੱਥੇ ਹਮਲਾ ਕੀਤਾ ਆ ਕੇ ਮੁਗਲਾਂ ਨੇ Guru Gobind Singh Ji 'ਤੇ, ਉਸ ਦਿਨ ਜਿਹੜੀ ਇਹ ਸਰਸਾ ਨਦੀ ਸੀ ਬਹੁਤ ਚੜ੍ਹੀ ਹੋਈ ਸੀ, ਉਸ ਦਿਨ ਇਹ 'ਚ ਪਾਣੀ ਬਹੁਤ ਜ਼ਿਆਦਾ ਸੀਗਾ, ਤਾਂ ਉਸ ਕਰਕੇ Chhote Sahibzade ਤੇ ਮਾਤਾ ਗੁਜਰ ਕੌਰ ਜੀ ਤੋਂ ਇਹ ਜਿਹੜੀ ਸਰਸਾ ਨਦੀ ਪਾਰ ਨਹੀਂ ਹੋਈ ਸੀਗੀ। ਸਾਹਮਣੇ ਹੁਣ ਫਰੇਮ 'ਚ ਦਰਬਾਰ ਸਾਹਿਬ ਨੇ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ, ਤੇ ਉੱਪਰ ਦਰਬਾਰ ਸਾਹਿਬ ਬਣੇ ਹੋਏ ਨੇ ਤੇ ਇਸ ਵਾਲੀ ਸਾਈਡ ਸਰਸਾ ਨਦੀ ਜਾਂਦੀ ਹੈ ਤੇ ਜਿਹੜੀ ਸਰਸਾ ਨਦੀ ਕਰਕੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ, ਉਹ ਨਦੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਵਾਲੇ ਪਾਸੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਸਾਈਡ ਉਹ ਨਦੀ ਵਗਦੀ ਆ ਤੇ ਇੱਥੋਂ ਦਰਸ਼ਨ ਕਰਨ ਤੋਂ ਬਾਅਦ ਆਪਾਂ ਉਹ ਨਦੀ ਵੱਲ ਵੀ ਤੁਹਾਨੂੰ ਲੈ ਕੇ ਜਾਵਾਂਗੇ। ਚੱਲਦੇ ਹਾਂ ਉੱਪਰ ਨੂੰ, ਹੁਣ ਆਪਾਂ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਕਾਫੀ ਪੌੜੀਆਂ ਉੱਪਰ ਚੜ੍ਹ ਕੇ ਦਰਬਾਰ ਸਾਹਿਬ ਬਣੇ ਹੋਏ ਨੇ, ਕਾਫੀ ਉੱਚੀ ਜਗ੍ਹਾ ਤੇ।
ਪਹਿਲਾਂ ਸਾਹਿਬਜ਼ਾਦੇ ਛੋਟੇ ਤੇ Mata Gujri ਤੋਂ ਪਹਿਲਾਂ ਹੀ ਵਿਛੜ ਗਏ ਸੀ, ਉਹਨਾਂ ਨੇ ਤਾਂ ਨਦੀ ਪਾਰ ਵੀ, ਉਹ ਨਦੀ ਵੀ ਪਾਰ ਕੀਤੀ। ਹਾਂਜੀ, ਉੱਥੇ ਉਹ ਸਤਲੁਜ ਦੇ ਕਿਨਾਰੇ ਆ। ਝੁੱਗੀ ਹੈਗੀ ਆ। ਹਾਂ, ਝੁੱਗੀ ਸੀ ਜਿਹੜੀ, ਉਹ ਉੱਥੇ ਹੀ ਰਹੇ ਸੀ। ਤੇ ਦੂਜਾ ਜਦ ਹਮਲਾ ਹੁੰਦਾ ਫਿਰ ਪਰਿਵਾਰ ਇੱਥੇ ਦੇਖਿਆ।
ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਨੇੜੇ। ਉੱਪਰ ਪਹੁੰਚ ਗਏ ਆਪਾਂ। ਇਹ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਨੇ ਤੇ ਦਰਬਾਰ ਸਾਹਿਬ ਦੇ ਆਪਾਂ ਨੇੜੇ ਤੋਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਇਸ ਟਾਈਮ ਰੰਗ ਦਾ ਕੰਮ ਚੱਲ ਰਿਹਾ, ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਨੀਚੇ ਕੀਤਾ ਹੋਇਆ। ਤੇ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਨੇ। ਆਸਮਾਨ ਵੀ ਇਸੇ ਕਰਕੇ ਹੀ ਪਿਆ, ਇੱਥੇ ਰੰਗ ਦਾ ਸਾਰਾ ਕੰਮ ਚੱਲ ਰਿਹਾ। ਬਾਕੀ ਇੱਥੋਂ ਜਿਹੜਾ ਆਲਾ ਦੁਆਲਾ ਕਾਫੀ ਨੀਵਾਂ ਦਿਖਦਾ ਤੇ ਉੱਪਰ ਠੰਡੀ ਠੰਡੀ ਹਵਾ ਵੀ ਲੱਗਦੀ ਹੈ, ਕਿਉਂਕਿ ਬਹੁਤ ਉਚਾਈ ਤੇ ਬਣੇ ਹੋਏ ਨੇ ਦਰਬਾਰ ਸਾਹਿਬ। ਤੇ ਇੱਧਰ ਆ ਗਏ ਜੀ ਨਿਸ਼ਾਨ ਸਾਹਿਬ। ਆਹ ਦਰਬਾਰ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ। ਤੇ ਜਿਹੜੀ ਸਰਸਾ ਨਦੀ ਹੈ ਉਹ ਸਾਹਮਣੇ ਵਾਲੇ ਪਾਸੋਂ ਦੀ ਵਗਦੀ ਹੈ। ਆਹ ਸਾਈਡ ਸਰਸਾ ਨਦੀ ਵਗਦੀ ਹੈ ਇੱਧਰੋਂ ਲੈ ਕੇ ਇੱਥੇ ਤੱਕ। ਇਹ ਬਿਲਕੁਲ ਕੰਢੇ ਤੇ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਸਰਸਾ ਨਦੀ ਦੇ। ਤੇ ਇਹ ਗੁਰਦੁਆਰਾ ਸਾਹਿਬ ਸਰਸਾ ਨਦੀ ਤੇ ਜਿਹੜਾ ਵਿਛੋੜਾ ਪਿਆ ਸੀਗਾ Guru Gobind Singh Ji ਦੇ ਪਰਿਵਾਰ ਦਾ, ਉਸ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਏ ਗਏ ਨੇ। ਬਾਕੀ ਇੱਧਰੋਂ ਵੀ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦਾ ਸਾਰਾ ਆਲਾ ਦੁਆਲਾ। ਬਾਕੀ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਜਿਹੜਾ ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇਹ ਸਾਰੀ ਜਗ੍ਹਾ ਖਾਲੀ ਪਈ ਹੈ। ਹਲੇ ਵੀ ਇੱਥੇ ਦਰਖਤ ਹੀ ਦਰਖਤ ਨੇ, ਜਿਵੇਂ ਇੱਕ ਤਰ੍ਹਾਂ ਦਾ ਜੰਗਲ ਹੁੰਦਾ। ਉਹਨਾਂ ਸਮਿਆਂ 'ਚ ਇੱਥੇ ਕੁਛ ਵੀ ਨਹੀਂ ਹੁੰਦਾ ਹੋਊ। ਜਦੋਂ ਗੁਰੂ ਸਾਹਿਬ ਇਸ ਸਥਾਨ 'ਤੇ ਆਏ ਸੀਗੇ ਆਪਣੇ ਪਰਿਵਾਰ ਸਮੇਤ, ਜਦੋਂ ਸਾਰਾ ਇੱਥੇ ਯੁੱਧ ਹੋਇਆ ਮੁਗਲਾਂ ਨਾਲ, ਪਰਿਵਾਰ ਦਾ ਵਿਛੋੜਾ ਪਿਆ, ਉਹਨਾਂ ਸਮਿਆਂ 'ਚ ਇੱਥੇ ਹੋਰ ਵੀ ਸੰਘਣਾ ਜੰਗਲ ਹੁੰਦਾ ਹੋਊ। ਅੱਜ ਦੇ ਸਮੇਂ 'ਚ ਵੀ ਬਹੁਤ ਦਰਖਤ ਨੇ ਇੱਥੇ ਇਸ ਸਥਾਨ 'ਤੇ ਦੇਖੋ।
ਤੇ ਅਨੰਦਪੁਰ ਸਾਹਿਬ ਆਹ ਵਾਲੀ ਸਾਈਡ ਨੇ, ਤੇ ਜਿੱਥੇ ਹੁਣ ਆਪਣਾ ਕੈਮਰਾ ਹੈ। ਇੱਧਰ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਤੇ ਆਪਾਂ ਪਹਿਲਾਂ ਉੱਪਰ ਵਾਲੇ ਪਾਸੇ ਸੀਗੇ ਤੇ ਹੁਣ ਨੀਚੇ ਵਾਲੇ ਪਾਸੇ ਆ ਗਏ ਦਰਬਾਰ ਸਾਹਿਬ ਦੇ। ਤੇ ਸਾਹਮਣੇ ਚੱਲਦਾ ਇੱਥੋਂ ਰੋਡ ਆ, ਜਿਹੜਾ ਨੀਲੀਆਂ ਨੀਲੀਆਂ ਤੁਹਾਨੂੰ ਆਹ ਚਾਦਰਾਂ ਦਿਖ ਰਹੀਆਂ ਨੇ, ਇਹ ਰਾਸਤਾ ਗੁਰਦੁਆਰਾ ਸਾਹਿਬ ਦਾ ਬਣਿਆ ਹੋਇਆ। ਤੇ ਸਾਹਮਣੇ ਰੋਡ ਚੱਲਦਾ ਅਨੰਦਪੁਰ ਸਾਹਿਬ ਤੋਂ ਰੋਪੜ ਵਾਲਾ, ਤੇ ਇੱਧਰ ਹੈਗੇ ਨੇ ਅਨੰਦਪੁਰ ਸਾਹਿਬ, ਤੇ ਇੱਧਰ ਵਾਲੇ ਪਾਸੇ ਜਾਂਦਾ ਹੈ ਰੋਪੜ ਨੂੰ, ਤੇ ਜਾਣੀ ਕਿ ਜਿਹੜੇ ਵਾਲੇ ਪਾਸੇ ਨੂੰ ਆਪਾਂ ਜਾਣਾ ਸਰਹੰਦ ਵਾਲੀ ਸਾਈਡ ਨੂੰ, ਉੱਧਰ ਨੂੰ ਇਹ ਰਾਹ ਜਾਂਦਾ। ਇਤਿਹਾਸ ਅਨੁਸਾਰ ਕਿਹਾ ਜਾਂਦਾ ਕਿ 6 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀਗਾ, ਤੇ ਇਸ ਸਥਾਨ 'ਤੇ ਆ ਕੇ ਜਦੋਂ ਪਰਿਵਾਰ ਦਾ ਵਿਛੋੜਾ ਪਿਆ, ਸਰਸਾ ਨਦੀ ਦੇ ਕੰਢੇ ਜਦੋਂ ਪਰਿਵਾਰ ਦਾ ਵਿਛੋੜਾ ਪਿਆ, ਤਾਂ 7 ਪੋਹ ਦੀ ਸਵੇਰ ਹੋ ਗਈ ਸੀਗੀ, ਤੇ 7 ਪੋਹ ਨੂੰ Guru Gobind Singh Ji ਦੇ ਪਰਿਵਾਰ ਦਾ ਵਿਛੋੜਾ ਉਹ ਪਿਆ ਸੀਗਾ। ਤੇ 6 ਪੋਹ ਨੂੰ ਕਿਲ੍ਹਾ ਛੱਡਿਆ ਤੇ 7 ਪੋਹ ਨੂੰ ਇਸ ਸਥਾਨ 'ਤੇ ਆ ਕੇ ਸਰਸਾ ਨਦੀ ਦੇ ਕੰਢੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀਗਾ। ਉੱਥੋਂ ਫਿਰ Guru Gobind Singh Ji ਦਾ ਪਰਿਵਾਰ ਅਲੱਗ-ਅਲੱਗ ਹੋ ਗਿਆ ਸੀ। ਦਰਬਾਰ ਸਾਹਿਬ 'ਚ ਸੇਵਾ ਚੱਲ ਰਹੀ ਹੈ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਤਾਂ ਉਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਤੋਂ ਥੋੜ੍ਹਾ ਜਿਹਾ ਨੀਚੇ ਵਾਲੇ ਪਾਸੇ ਕੀਤਾ ਗਿਆ। ਤੇ ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਦੇ ਹਾਂ।
ਉੱਪਰ ਸੇਵਾ ਚੱਲ ਰਹੀ, ਕੰਮ ਚੱਲ ਰਿਹਾ ਜੀ।
ਨਹੀਂ, ਸਮਾਪਤ ਹੋ ਗਿਆ ਬਸ ਇੱਕ ਦਰਵਾਜ਼ਾ ਕੱਲ੍ਹ ਨੂੰ ਪ੍ਰਕਾਸ਼ ਹੈ ਜੀ ਉੱਪਰ।
ਜੇ ਕੱਲ ਉੱਪਰ ਹੈ।
ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਗਏ ਨੀਚੇ, ਤੇ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਨੀਚੇ ਵਾਲਾ ਪਾਸਾ, ਤੇ ਇੱਧਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਇਹ ਸਾਹਮਣੇ ਲੰਗਰ ਹਾਲ ਹੈ ਜੀ। ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਤੇ ਹੁਣ ਆਪਾਂ ਚੱਲਦੇ ਹਾਂ ਸਰਸਾ ਨਦੀ ਵੱਲ, ਤੇ ਜਿਸ ਨਦੀ ਤੇ ਪਰਿਵਾਰ ਦਾ ਵਿਛੋੜਾ ਪਿਆ ਸੀ ਉਹ ਸਰਸਾ ਨਦੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਤੇ ਚੱਲਣ ਲੱਗੇ ਹਾਂ ਇੱਥੋਂ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ, ਜਿਹੜੀ ਸਾਈਡ ਹੁਣ ਮੈਂ ਖੜ੍ਹਾ ਤੇ ਮੇਰੇ ਖੱਬੇ ਹੱਥ ਉਹ ਸਰਸਾ ਨਦੀ ਹੈ, ਤੇ ਉਹ ਦਿਖਾਉਂਦੇ ਹਾਂ ਜਾ ਕੇ ਆਪਾਂ ਤੁਹਾਨੂੰ ਸਰਸਾ ਨਦੀ। ਗੁਰਦੁਆਰਾ Privar Vichhora ਸਾਹਿਬ ਤੋਂ ਚੱਲਣ ਲੱਗੇ ਆਪਾਂ ਸਰਸਾ ਨਦੀ ਵੱਲ, ਤੇ ਅੰਮ੍ਰਿਤ ਬਾਈ ਲੱਗਿਆ ਮੋਟਰਸਾਈਕਲ ਚਲਾਉਣ। ਪਹੁੰਚਦੇ ਹਾਂ ਸਰਸਾ ਨਦੀ ਦੇ ਕੰਢੇ ਤੇ। ਚਲੋ ਜੀ।
ਹਾਂ, ਇੱਧਰ ਨੂੰ ਬਾਈ। ਆਪਾਂ ਪਹੁੰਚ ਗਏ ਸਰਸਾ ਨਦੀ ਦੇ ਪੁਲ ਉੱਪਰ ਤੇ ਇਸ ਸਮੇਂ ਆਪਾਂ ਸਰਸਾ ਨਦੀ ਦੇ ਪੁਲ ਤੇ ਖੜ੍ਹੇ ਹਾਂ। ਆਹ ਜਿਹੜੀ ਸਾਹਮਣੇ ਦੇਖ ਰਹੇ ਹੋ, ਇਹ ਸਾਰੀ ਸਰਸਾ ਨਦੀ ਹੈ। ਇਸ ਨਦੀ ਦੇ ਕੰਢੇ ਪਰਿਵਾਰ ਦਾ ਵਿਛੋੜਾ ਪਿਆ ਸੀ। ਸ੍ਰੀ Guru Gobind Singh Ji ਦਾ ਪਰਿਵਾਰ ਇਸ ਨਦੀ ਦੇ ਉੱਪਰ ਵਿਛੜਿਆ ਸੀ। ਉਹਨਾਂ ਦਿਨਾਂ 'ਚ ਇਹ ਨਦੀ ਬਹੁਤ ਚੜ੍ਹੀ ਹੋਈ ਸੀ, ਪਾਣੀ ਬਹੁਤ ਸੀ ਇਹ ਨਦੀ ਦੇ ਵਿੱਚ। ਤੇ ਜਦੋਂ ਪਰਿਵਾਰ ਵਿਛੜਿਆ Guru Gobind Singh Ji ਦਾ ਤੇ ਜਦੋਂ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਇੱਥੇ ਪਹੁੰਚੇ ਤਾਂ ਉਦੋਂ ਇਹ ਨਦੀ ਬਹੁਤ ਚੜ੍ਹੀ ਹੋਈ ਸੀ, ਪਾਣੀ ਬਹੁਤ ਜ਼ਿਆਦਾ ਸੀ। ਤਾਂ ਕਰਕੇ ਜਦੋਂ ਇਹ ਨਦੀ ਨੂੰ ਪਾਰ ਕੀਤਾ ਤਾਂ ਕਾਫੀ ਸਾਰਾ ਮਤਲਬ ਜਿਹੜਾ ਇਤਿਹਾਸ ਸੀ, ਸਿੱਖ ਇਤਿਹਾਸ, ਜਿਹੜਾ ਕਿਲ੍ਹੇ 'ਚੋਂ ਗੁਰੂ ਸਾਹਿਬ ਦੇ ਸਿੰਘ ਨਾਲ ਲੈ ਕੇ ਆਏ ਸੀ, ਹੱਥ ਲਿਖਤ ਸਿੱਖ ਇਤਿਹਾਸ ਸੀ, ਉਹ ਕਹਿੰਦੇ ਵੀ ਨਦੀ ਦੇ ਵਿੱਚ ਇਹ ਰੁੜ ਗਿਆ ਸੀਗਾ ਕਿਉਂ ਪਾਣੀ ਬਹੁਤ ਜ਼ਿਆਦਾ ਸੀ। Chhote Sahibjade ਤੇ ਮਾਤਾ ਗੁਜਰ ਕੌਰ ਜੀ ਤੋਂ ਇਹ ਨਦੀ ਪਾਰ ਨਹੀਂ ਹੋਈ ਸੀ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਬਹੁਤ ਛੋਟੀ ਸੀ, ਤਾਂ ਕਰਕੇ ਉਹਨਾਂ ਨੂੰ ਇਹ ਨਦੀ ਪਾਰ ਕਰਨ 'ਚ ਦਿੱਕਤ ਆਈ। ਤੇ ਇਸ ਜਗ੍ਹਾ ਹੀ ਮੁਗਲਾਂ ਨੇ ਆ ਕੇ ਹਮਲਾ ਕਰ ਦਿੱਤਾ ਸੀਗਾ। ਸਰਸਾ ਨਦੀ ਦੇ ਕੰਢੇ ਹੀ ਗੁਰੂ ਸਾਹਿਬ ਜੀ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸੀਗੇ ਸਵੇਰ ਦੇ ਟਾਈਮ। ਤੇ ਕਾਫੀ ਚੌੜੀ ਇਹ ਨਦੀ ਆ। ਫਿਲਹਾਲ ਹੁਣ ਦੇ ਸਮੇਂ 'ਚ ਇਹ ਨਦੀ 'ਚ ਪਾਣੀ ਜ਼ਿਆਦਾ ਮੀਂਹਾਂ ਦੇ ਟਾਈਮਾਂ 'ਚ ਆਉਂਦਾ। ਉਦੋਂ ਵੀ ਕਹਿੰਦੇ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਉਦੋਂ ਉਹ ਮੌਸਮ 'ਚ ਮੀਂਹ ਬਹੁਤ ਪੈਂਦੇ ਸੀਗੇ। ਦੇਖੋ ਵੀ ਅੱਜ ਤੋਂ ਕਿੰਨੇ ਸੌ ਸਾਲ ਪੁਰਾਣੀ ਗੱਲ ਹੈ, ਉਦੋਂ ਦਾ ਮੌਸਮ ਹੋਰ ਤਰੀਕੇ ਦਾ ਸੀ, ਹੁਣ ਦਾ ਹੋਰ ਤਰੀਕੇ ਦਾ।
ਕਿਹਾ ਜਾਂਦਾ ਹੈ ਕਿ ਇਸ ਨਦੀ 'ਤੇ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ ਤਾਂ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀਗਾ। Mata Gujri Ji ਤੇ Chhote Sahibjade ਸਰਹੰਦ ਵਾਲੇ ਪਾਸੇ ਨੂੰ ਅਤੇ Guru Gobind Singh Ji ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਅਤੇ ਮਾਤਾ ਸਾਹਿਬ ਕੌਰ ਜੀ ਅਤੇ ਉਹਨਾਂ ਨਾਲ ਕੁਛ ਹੋਰ ਜਿਹੜੇ ਸਿੰਘ ਸੀਗੇ ਉਹ ਇੱਥੋਂ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀਗੇ ਜੀ।
ਤੇ ਹੁਣ ਇਹਦੇ 'ਚ ਫਿਲਹਾਲ ਪਾਣੀ ਜ਼ਿਆਦਾ ਨਹੀਂ ਹੈਗਾ, ਪਰ ਚੌੜਾਈ ਬਹੁਤ ਜ਼ਿਆਦਾ ਇਹਦੀ। ਤੇ ਮੇਨ ਜਿਹੜਾ ਹਾਈਵੇ ਹੈ ਉਹ ਸਾਹਮਣੇ ਚੱਲਦਾ। ਆਹ ਹੈਗੀ ਰੇਲਵੇ ਲਾਈਨ, ਜਿੱਧਰੋਂ ਟਰੱਕ ਜਾ ਰਿਹਾ ਉਹ ਮੇਨ ਹਾਈਵੇ ਹੈ। ਅਸੀਂ ਛੋਟੀ ਸੜਕ ਦੇ ਉੱਪਰ ਆ ਗਏ ਸੀਗੇ। ਤੇ ਇਹਦੇ ਨਾਲ ਇੱਧਰ ਨਹਿਰ ਜਾਂਦੀ ਹੈ, ਨਾਲ ਨਾਲ ਨਹਿਰ ਕੱਢੀ ਹੋਈ ਹੈ। ਤੇ ਇੱਧਰੋਂ ਦੀ ਜਾ ਕੇ ਨਦੀ ਆਹ ਪੁਲ ਨੀਚੋਂ ਦੀ ਲੰਘ ਕੇ ਆਹ ਵਾਲੇ ਪਾਸੇ ਨੂੰ ਚਲੀ ਜਾਂਦੀ ਹੈ। ਤੇ ਇਸ ਨਦੀ ਦੇ ਕੰਢੇ ਤੋਂ ਕੁੰਮਾ ਮਾਸ਼ਕੀ ਜੀ ਆਪਣੇ Chhote Sahibjade ਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਨਾਲ ਲੈ ਗਏ ਸੀਗੇ। ਉਹ ਆਪਾਂ ਗੁਰਦੁਆਰਾ ਸਾਹਿਬ ਦੇ ਇਸ ਤੋਂ ਅਗਲੇ ਬਲੌਗ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਸਾਰਾ ਇਤਿਹਾਸ ਦੱਸਾਂਗੇ ਕਿ ਕਿਸ ਤਰ੍ਹਾਂ ਕੁੰਮਾ ਮਾਸ਼ਕੀ ਜੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲੇ ਸੀਗੇ। ਤੇ ਇਸ ਸਮੇਂ ਆਪਾਂ ਸਰਸਾ ਨਦੀ ਦੇ ਬਿਲਕੁਲ ਵਿਚਾਲੇ ਆ ਗਏ ਤੇ ਪਾਣੀ ਪੂਰਾ ਲਾਲ ਹੈ ਇਹਦਾ, ਪਹਾੜਾਂ ਵਾਲਾ ਪਾਣੀ ਆ, ਉੱਪਰੋਂ ਪਹਾੜਾਂ 'ਚੋਂ ਆਉਂਦਾ।
ਤੇ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਆਹ ਵਾਲੇ ਪਾਸੇ ਨੇ ਤੇ ਬਿਲਕੁਲ ਨੇੜੇ ਹੀ ਨੇ ਸਾਹਮਣੇ। ਤੇ ਕਿਉਂਕਿ ਉਹ ਦਰਖਤ ਜ਼ਿਆਦਾ ਹੋਣ ਕਰਕੇ ਇੱਥੋਂ ਗੁਰਦੁਆਰਾ ਸਾਹਿਬ ਦਿਖਦੇ ਨਹੀਂ ਹੈਗੇ, ਓਹਲੇ 'ਚ ਨੇ। ਤੇ ਇੱਥੋਂ ਹੁਣ ਆਪਾਂ ਜਾਵਾਂਗੇ ਅੱਗੇ ਵੱਲ ਨੂੰ, ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਜਦੋਂ ਸਰਸਾ ਨਦੀ ਦੇ ਕੰਢੇ ਤੋਂ ਪਰਿਵਾਰ ਵਿਛੜ ਜਾਂਦਾ ਹੈ ਤਾਂ ਸ੍ਰੀ Guru Gobind Singh Ji ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ, ਯਾਨੀ ਕਿ Guru Gobind Singh Ji ਭੱਠਾ ਸਾਹਿਬ ਰੋਪੜ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੋਂ ਹੁੰਦੇ ਹੋਏ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ। ਤੇ ਛੋਟੇ ਸਾਹਿਬਜ਼ਾਦੇ ਤੇ Mata Gujri Ji ਇਸ ਸਥਾਨ ਤੋਂ ਵਿਛੜ ਕੇ ਸਰਹੰਦ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ। ਬਾਕੀ ਅੱਗੇ ਦੇ ਬਲੌਗ 'ਚ ਤੁਹਾਨੂੰ ਸਾਰਾ ਆਪਾਂ ਇਤਿਹਾਸ ਦੱਸਾਂਗੇ ਕਿ ਕਿਸ ਤਰ੍ਹਾਂ Mata Gujri Ji ਤੇ ਛੋਟੇ ਸਾਹਿਬਜ਼ਾਦੇ ਸਰਹੰਦ ਪਹੁੰਚੇ ਤੇ ਕੌਣ-ਕੌਣ ਉਹਨਾਂ ਨੂੰ ਰਸਤੇ 'ਚ ਮਿਲਿਆ, ਕਿਹੜੇ-ਕਿਹੜੇ ਸਥਾਨਾਂ ਤੇ ਉਹ ਰੁਕੇ, ਤੇ ਆਉਣ ਵਾਲੇ ਬਲੌਗ 'ਚ ਤੁਹਾਨੂੰ ਦੱਸਾਂਗੇ। ਤੇ Guru Gobind Singh Ji ਦੇ ਨਾਲ ਹੋਰ ਸਿੰਘ ਸੀਗੇ ਤੇ ਵੱਡੇ ਸਾਹਿਬਜ਼ਾਦੇ ਤੇ Guru Gobind Singh Ji ਉਹ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀਗੇ। ਇਹ ਸਾਰਾ ਇਤਿਹਾਸ ਹੈ ਇਸ ਸਰਸਾ ਨਦੀ ਦਾ। ਤੇ ਇਸ ਨਦੀ ਦੇ ਕਾਰਨ ਹੀ Guru Gobind Singh Ji ਦਾ ਪਰਿਵਾਰ ਜਿਹੜਾ ਵਿਛੜਿਆ, ਕਿਉਂਕਿ ਉਹਨਾਂ ਦਿਨਾਂ 'ਚ ਇਹ ਨਦੀ ਬਹੁਤ ਚੜ੍ਹੀ ਹੋਈ ਸੀ ਤੇ ਹੁਣ ਤਾਂ ਇਹ 'ਚ ਪਾਣੀ ਮਤਲਬ ਬਹੁਤ ਘੱਟ ਹੈ ਤੇ ਲਿਮਟਿਡ ਜਿਹਾ ਪਾਣੀ ਆ। ਉਹ ਦਿਨਾਂ 'ਚ ਕਹਿੰਦੇ ਵੀ ਮੀਂਹ ਬਹੁਤ ਜ਼ਿਆਦਾ ਸੀਗੇ, ਤਾਂ ਕਰਕੇ ਨਦੀ ਬਹੁਤ ਚੜ੍ਹੀ ਹੋਈ ਸੀ। ਤੇ ਨਾਲ ਦੀ ਨਾਲ ਇਹਦੇ ਇੱਥੋਂ ਦੀ ਨਹਿਰ ਜਾ ਰਹੀ ਹੈ, ਬਹੁਤ ਪਾਣੀ ਤੇਜ਼ ਹੈ ਇਹਦੇ 'ਚ। ਤੇ ਨਾਲ ਦੀ ਇਹ ਨਹਿਰ ਕੱਢੀ ਹੋਈ ਹੈ ਤੇ ਨਦੀ ਇਸ ਦੇ ਨੀਚੋਂ ਦੀ ਪੁਲ ਬਣਾ ਕੇ ਇਹ ਨਹਿਰ ਕੱਢੀ ਹੋਈ ਹੈ, ਨਾਲ ਨਾਲ ਪੁਲ ਬਣਾਇਆ ਹੋਇਆ ਤੇ ਸਰਸਾ ਨਦੀ ਇਹਦੇ ਥੱਲੋਂ ਦੀ ਪਾਰ ਕਰਾਈ ਹੋਈ ਆ। ਇਧਰੋਂ ਸਰਸਾ ਨਦੀ ਆਉਂਦੀ ਹੈ ਤੇ ਆਹ ਵਾਲੇ ਪਾਸੇ ਨੂੰ ਜਾਂਦੀ ਹੈ, ਉਹ ਸਾਹਮਣੇ ਜਾਂਦੀ ਹੈ ਸਰਸਾ ਨਦੀ। ਆਹ ਸਾਰਾ ਜਿਹੜਾ ਹੁਣ ਪਾਣੀ ਦਿਖ ਰਿਹਾ ਹੈ ਆਹ ਐਂਗਲਾਂ ਤੋਂ ਪਾਸੇ ਸਰਸਾ ਨਦੀ ਦਾ ਜੀ। ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸ਼੍ਰੀ Privar Vichhora ਸਾਹਿਬ ਦੇ, ਜਿੱਥੇ ਆ ਕੇ ਜਿਸ ਸਥਾਨ ਤੇ ਆ ਕੇ ਸ਼੍ਰੀ Guru Gobind Singh Ji ਦਾ ਪਰਿਵਾਰ ਵਿਛੜਿਆ ਸੀਗਾ। ਤੇ ਇਸ ਸਮੇਂ ਆਪਾਂ ਖੜ੍ਹੇ ਹਾਂ ਸਰਸਾ ਨਦੀ ਦੇ ਪੁਲ ਉੱਪਰ। ਇਹ ਤੁਹਾਨੂੰ ਆਪਾਂ ਸਰਸਾ ਨਦੀ ਦਿਖਾਈ ਹੈ। ਤੇ ਇਸ ਤੋਂ ਅਗਲੇ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਅੱਗੇ ਦੇ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ। ਅੱਗੇ ਦਾ ਜਿਹੜਾ ਬਲੌਗ ਹੋਊਗਾ, ਇੱਥੋਂ ਸਰਸਾ ਨਦੀ ਦੇ ਕੰਢੇ ਤੋਂ ਛੋਟੇ ਸਾਹਿਬਜ਼ਾਦੇ ਤੇ Mata Gujri Ji ਨੂੰ ਬਾਬਾ ਉਮਾ ਮਾਸਕੀ ਜੀ ਲੈ ਜਾਂਦੇ ਨੇ ਆਪਣੇ ਨਾਲ। ਉੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਉਹ ਸਥਾਨ ਦੇ ਆਪਾਂ ਦਰਸ਼ਨ ਕਰਾਂਗੇ ਅਗਲੇ ਬਲੌਗ 'ਚ। ਇਹ ਬਲੌਗ ਇੰਨਾ ਕੁ ਸੀਗਾ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।